ਵਿਜ਼ੀਬਿਲਟੀ ਇੰਨੀ ਘੱਟ ਆ ਕਿ ਬੱਸ ਦਾ ਵੀ ਪਤਾ ਨਹੀਂ ਲੱਗਣ ਡਿਆ ਬੱਸ ਕਿਹੜੀ ਆ ਰਹੀ, ਕਿਹੜੀ ਨਹੀਂ, ਕਿਉਂਕਿ ਸਕੂਲ ਦੀਆਂ ਬੱਸਾਂ ਵੀ ਕਾਫੀ ਆ ਰਹੀਆਂ ਨੇ। ਇਸ ਕਰਕੇ ਪਤਾ ਨਹੀਂ ਚੱਲ ਰਿਹਾ ਬੱਸ ਆ ਕਿਹੜੀ ਆਪਣੀ ਆ ਤੇ ਕਿਹੜੀ ਸਕੂਲ ਵਾਲੀ ਚੱਲਦੀ ਪਈ ਆ। ਜਦੋਂ ਬੱਸ ਲਾਗੇ ਆਉਂਦੀ ਫਿਰ ਪਤਾ ਲੱਗਦਾ ਹੈ। ਬਾਕੀ ਅੱਜ ਦਿਨ ਹੋ ਗਿਆ ਜੀ ਸ਼ੁੱਕਰਵਾਰ ਤੇ ਤਰੀਕ ਹੈਗੀ ਅੱਜ 19। 19 ਤਰੀਕ ਤੇ ਦਸੰਬਰ ਦੇ ਕੁਝ ਦਿਨ ਹੋਰ ਆ ਤੇ ਫਿਰ ਆ ਰਿਹਾ ਨਵਾਂ ਸਾਲ। ਤੇ ਐਡਵਾਂਸ ਦੇ ਵਿੱਚ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਤੇ ਵੀਡੀਓ ਦੇ ਨਾਲ ਬਣੇ ਰਹੋ, ਲਾਈਕ, ਕਮੈਂਟਸ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਠੰਡ ਦਾ ਆਨੰਦ ਮਾਣੋ ਜੀ। ਆਪਾਂ ਜੀ ਇਸ ਟਾਈਮ ਪਹੁੰਚ ਗਏ ਹਾਂ ਬੱਸ ਸਟੈਂਡ ਤੇ ਆ ਜੀ ਬੱਸ ਸਟੈਂਡ। ਆ ਜੀ ਆਪਣੀ ਬੱਸ, ਬੱਸ ਨੇ ਕਰਾਤਾ ਅੱਜ ਲੇਟ। ਅੱਜ ਧੁੰਦ ਦੇ ਕਾਰਨ ਬੱਸ ਹੋ ਗਈ ਆਪਣੀ ਲੇਟ ਤੇ ਟਾਈਮ ਅੱਜ ਕਾਫੀ ਹੋ ਗਿਆ, ਅੱਜ ਆਫਿਸ ਵੀ ਲੇਟ ਪਹੁੰਚਾਂਗੇ। ਆਹ ਜੀ ਕੁਝ ਬੱਸ ਅੱਡੇ ਦਾ ਮਾਹੌਲ। ਸਾਰੀਆਂ ਬੱਸਾਂ ਲੱਗਦਾ ਧੁੰਦ ਕਰਕੇ ਲੇਟ ਆ। ਵੈਸੇ ਆਪਾਂ ਪਹੁੰਚ ਜਾਂਦੇ ਆ 8:30, 8 ਤੋਂ 8:20 ਤੱਕ ਮੈਂ ਆਫਿਸ ਪਹੁੰਚ ਜਾਂਦਾ। ਅੱਜ ਲੇਟ ਹੋ ਜਾਵਾਂਗਾ ਕਿਉਂਕਿ ਧੁੰਦ ਕਰਕੇ ਬੱਸ ਲੇਟ ਹੀ ਤੇ ਦੋਵੇਂ ਬੱਸਾਂ ਇਕੱਠੀਆਂ ਆ ਗਈਆਂ ਅੱਜ। ਇਹ ਜੀ ਬੱਸ ਸਟੈਂਡ ਸੰਗਮ ਸਿਨੇਮਾ। ਲੱਗੀਆਂ ਸਾਰੀਆਂ ਰੇਹੜੀਆਂ ਹੌਲੀ ਹੌਲੀ ਓਪਨ ਹੋਣ ਡੀਆਂ। ਧੁੰਦ ਅੱਜ ਸਿਟੀ ਦੇ ਅੰਦਰ ਵੀ ਬਹੁਤ ਹੈ, ਸ਼ਹਿਰ ਦੇ ਅੰਦਰ ਕਾਫੀ ਜ਼ਿਆਦਾ ਧੁੰਦ ਹੈ। ਬਾਕੀ ਮੈਨੇਜਰ ਨੂੰ ਇਨਫੋਰਮ ਕਰਤਾ ਆਪਾਂ ਵੀ ਆਪਾਂ ਲੇਟ ਆ ਰਹੇ ਹਾਂ ਕਿਉਂਕਿ ਧੁੰਦ ਕਰਕੇ ਲੇਟ ਹੋ ਗਈ ਹੈ। ਤੇ ਹੁਣ ਅੱਗੇ ਆਟੋ ਲੈਣਾ ਆਪਾਂ ਇੱਥੋਂ। ਇੱਥੋਂ ਹੁਣ ਮਾਨਾ ਵਾਲੇ ਦਾ ਆਟੋ ਲਵਾਂਗੇ ਤੇ ਡ੍ਰੀਮ ਸਿਟੀ ਉਤਰਾਂਗੇ, ਉੱਥੋਂ ਕੋਚਰ ਹੈ ਆਪਣਾ, ਜਿੱਥੇ ਆਪਣਾ ਆਫਿਸ ਹੈ। ਆਟੋ ਹੀ ਆਟੋ ਚੜ੍ਹਿਆ ਪਿਆ ਜੀ, ਆਟੋ ਬਹੁਤ ਜ਼ਿਆਦਾ ਹੋ ਗਏ। ਹਰ ਸ਼ਹਿਰ ਦੇ ਵਿੱਚ ਆਟੋ ਹੈ ਜੀ। ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਵੇਖ ਰਹੇ ਜੇ, ਤੁਹਾਡੇ ਸ਼ਹਿਰ 'ਚ ਕਿੰਨੇ ਆਟੋ ਨੇ। ਬੈਟਰੀ ਆਟੋ ਵੀ ਬਹੁਤ ਚੱਲ ਗਏ ਹੁਣ ਤੇ। ਤੇ ਆਟੋ ਆਪਾਂ ਨੂੰ ਮਿਲ ਗਿਆ, ਪਿੱਛੇ ਆਪਣੇ ਆਟੋ ਲੱਗਾ ਤੇ ਇੱਥੇ ਚੱਲਦੇ ਹੁਣ ਆਪਾਂ ਆਫਿਸ। ਤੇ ਬਾਕੀ ਤੁਹਾਨੂੰ ਪਹੁੰਚ ਕੇ ਗੱਲਬਾਤ ਕਰਦੇ ਹਾਂ ਆਫਿਸ।
ਯਾਰ, ਤੁਸੀਂ ਇੱਕ ਚੀਜ਼ ਚੈੱਕ ਕਰੋ, ਜੇ ਸ਼ਹਿਰ ਦੇ ਵਿੱਚ ਇੰਨੀ ਧੁੰਦ ਆ ਤੇ ਬਾਹਰ ਏਰੀਆ 'ਚ ਕੀ ਹੋਏਗਾ?
ਆਇਓ ਬੁਰਜੀ ਮਾਨ ਵਾਲਾ।
ਨਹੀਂ, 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 ਮਾਨ ਵਾਲਾ, ਮਾਨ ਵਾਲਾ। ਤੇ ਬਾਈਪਾਸ ਦਾ ਕੀ ਹਾਲ ਹੋਏਗਾ? ਤੇ ਮੈਂ ਕਹਿਣਾ ਚਾਹਾਂਗਾ ਯਾਰ, ਜਿੰਨੇ ਵੀ ਲੋਕ ਡਰਾਈਵਿੰਗ ਕਰ ਰਹੇ ਨੇ ਇਸ ਟਾਈਮ, ਗੱਡੀਆਂ ਵਗੈਰਾ ਚਲਾ ਰਹੇ ਨੇ, ਤੇ ਬਿਲਕੁਲ ਧਿਆਨ ਨਾਲ ਚਲਾਇਓ। ਡਰਾਈਵਿੰਗ ਬਿਲਕੁਲ ਸੇਫ ਹੋਣੀ ਚਾਹੀਦੀ ਹੈ। ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਆ। ਇਸ ਟਾਈਮ ਮੈਂ ਪਹੁੰਚ ਗਿਆ ਆਪਾਂ ਜਹਾਜ਼ਗੜ੍ਹ ਦੇ ਲਾਗੇ ਤੇ ਹੋਰ 15 ਕੁ ਮਿੰਟ ਤੱਕ ਆਪਾਂ ਪਹੁੰਚ ਜਾਣਾ ਆਫਿਸ।
ਆਇਓ ਬੁਰਜੀ ਮਾਨ।
ਆਹ ਚੈੱਕ ਕਰੋ ਜੀ, ਸ਼ਹਿਰ ਦੇ ਅੰਦਰ ਵਿਜ਼ੀਬਿਲਟੀ ਬਿਲਕੁਲ 100-150 ਮੀਟਰ ਤੋਂ ਦਿਖ ਰਿਹਾ, ਉਸ ਤੋਂ ਅੱਗੇ ਨਹੀਂ ਦਿਖ ਰਿਹਾ ਕੁਛ ਵੀ। ਇਹ ਸ਼ਹਿਰ ਦੇ ਅੰਦਰ ਇਹ ਹਾਲਤ ਹੈ, ਬਾਕੀ ਬਾਹਰ ਏਰੀਆ ਦੇ ਕੀ ਹੋਏਗਾ ਯਾਰ। ਇਸ ਟਾਈਮ ਆਪਾਂ ਪਹੁੰਚ ਗਏ ਹਾਂ ਅਲਫਾ ਮਾਲ ਦੇ ਲਾਗੇ। ਅਲਫਾ ਮਾਲ ਦੀ ਪਾਰਕਿੰਗ ਦਿਖਣ ਡਈ ਬਾਹਰ, ਬਾਕੀ ਦੂਰ ਦੂਰ ਤੱਕ ਕੁਛ ਨਹੀਂ ਦਿਖ ਰਿਹਾ। ਹਯਾਤ ਹੋਟਲ ਤੇ ਗਾਇਬ ਹੀ ਹੋ ਗਿਆ ਇੱਥੋਂ। ਚੈੱਕ ਕਰੋ ਯਾਰ, ਦਸੰਬਰ ਦੀ ਪਹਿਲੀ ਧੁੰਦ ਅੰਮ੍ਰਿਤਸਰ ਚ, ਵਿਜ਼ੀਬਿਲਟੀ ਓਨਲੀ 100 ਮੀਟਰ। ਇਸ ਟਾਈਮ ਆਪਾਂ ਦਬੁਰਜੀ ਵਾਲੇ ਮਾਨੇ ਬਾਈਪਾਸ ਤੇ, ਤੇ ਵਿਜ਼ੀਬਿਲਟੀ ਹੁਣ ਤੁਸੀਂ ਦੇਖ ਸਕਦੇ ਜੇ, ਸਿਰਫ 50 ਮੀਟਰ ਤੋਂ ਦਿਖ ਰਿਹਾ ਹੈ।
ਹਾਂਜੀ।
ਇਸ ਤੋਂ ਅੱਗੇ ਕੁਛ ਨਹੀਂ ਦਿਖ ਰਿਹਾ। ਆਟੋ ਦੇ ਸ਼ੀਸ਼ੇ ਅੰਦਰੋਂ ਤੇ ਹੋਰ ਘੱਟ ਦਿਖ ਰਿਹਾ ਯਾਰ। ਚੱਲ ਚੱਲ ਚੱਲ, ਲਾ ਦੇ ਦੌੜ। ਇੱਕ ਧੁੰਦ ਪਈ ਹੈ ਤੇ ਉੱਧਰ ਲੋਕੀ ਰੋਂਗ ਸਾਈਡ ਆਉਂਦੇ ਆ। ਐਕਸੀਡੈਂਟ ਦਾ ਮੇਜਰ ਕਾਰਨ ਵੀ ਇਹ ਚੀਜ਼ਾਂ ਹੁੰਦੀਆਂ ਆ। ਅੱਜ ਹੀ ਧੁੰਦ ਪਈ ਹੈ ਨਾ ਇੰਨੇ ਚਿਰ ਬਾਅਦ, ਹੈ ਨਾ? ਹਾਂ।
ਆਪਾਂ ਉਤਰ ਕੇ ਆਟੋ ਦੇ ਤੇ ਪਹੁੰਚ ਗਏ ਆਪਣੇ ਆਫਿਸ ਦੇ ਬਾਹਰ ਤੇ ਆਫਿਸ ਦਾ ਰਾਸਤੇ ਦਾ ਹਾਲ ਦੇਖ ਲਓ, ਧੁੰਦ ਬਹੁਤ ਜ਼ਿਆਦਾ ਅੱਜ। ਤੇ ਉਹ ਸਾਰਿਆਂ ਨੂੰ ਕਹਿਣਾ ਚਾਹੀਦਾ 5-10 ਮਿੰਟ ਲੇਟ ਆ ਜਾਇਓ, ਕੋਈ ਚੱਕਰ ਨਹੀਂ ਆ, ਬਟ ਧਿਆਨ ਨਾਲ ਆਇਓ ਯਾਰ, ਕਿਉਂਕਿ ਧੁੰਦ ਹੋ ਗਈ ਜ਼ਿਆਦਾ। ਇਹ ਸਾਹਮਣੇ ਸਾਡੇ ਨਾ ਆਫਿਸ ਦੀ ਬਿਲਡਿੰਗ ਆ ਤੇ ਧੁੰਦ ਦੇ ਨਾਲ ਨਾ ਬਿਲਕੁਲ ਜ਼ਿਆਦਾ ਤੇਜ਼ ਧੁੰਦ ਹੈ ਤੇ ਇਸ ਕਰਕੇ ਬਿਲਡਿੰਗ ਦੇਖਣੀ। ਹਾਂਜੀ, ਪਹੁੰਚ ਗਏ ਆਪਾਂ ਆਫਿਸ। ਆਫਿਸ ਦੇ ਫਲੋਰ ਵੇਖ ਲਓ, ਉੱਪਰ ਤੇ ਦੇਖਦੇ ਨਹੀਂ ਪਏ। ਤੇ ਮਿਲਦੇ ਆ ਜੀ ਹੁਣ ਬ੍ਰੇਕ ਤੇ, ਠੀਕ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟਸ ਕਰਿਓ ਆਪਣੇ, ਲਾਈਕ ਕਰਿਓ।
Thank you. Thank you.
ਹੋ ਗਈ ਆਪਣੀ ਐਂਟਰੀ ਆਫਿਸ ਦੀ। ਚੱਲਦੇ ਹਾਂ ਉੱਪਰ।